ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਨਵਾਂ ਸਵੇਰਾ ਨਵੀਆਂ ਖੁਸ਼ੀਆਂ ਉਮੀਦਾਂ ਲੈ ਕੇ ਆਵੇ ਤੁਹਾਡੇ ਸਾਰਿਆਂ ਦੇ ਲਈ। ਸਾਰੇ ਪਰਮਾਤਮਾ ਕਰੇ ਬਹੁਤ ਜ਼ਿਆਦਾ ਖੁਸ਼ ਹੋ। ਲਓ ਜੀ, ਅੱਜ ਦੀ ਜਿਹੜੀ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਏ ਆ, ਉਹ ਲੈ ਕੇ ਆਏ ਆ ਆਪਾਂ ਕੱਟ ਪੀਸ, ਜੋ ਕਿ ਆਪਾਂ ਪਹਿਲਾਂ ਵੀ ਰੰਗ rashiyan ਦੇ ਕੱਟ ਪੀਸ ਦੇ ਚੁੱਕੇ ਆ। ਇਹਨਾਂ ਦੇ ਵਿੱਚ ਖਾਸ ਗੱਲ ਇਹ ਹੈ ਤੁਹਾਡੀ ਭੈਣਾਂ ਦੇ ਲਈ ਕਿ ਇਹ 5 ਮੀਟਰ ਦਾ ਹੀ ਕੱਟ ਰਹੂਗਾ, ਛੋਟਾ ਵੱਡਾ ਕੱਟ ਨਹੀਂ ਹੈਗਾ। ਤੇ ਲਓ ਜੀ, ਸੇਮ ਪ੍ਰਾਈਜ਼ ਰਹੂਗਾ ਜੀ ਜਿਹੜਾ ਆਪਾਂ ਪਹਿਲਾਂ ਦਿੰਦੇ ਰਹੇ ਹਾਂ, 125 ਰੁਪਏ ਪਰ ਮੀਟਰ। 625 ਦਾ 5 ਮੀਟਰ ਦਾ ਸੂਟ ਬਣੂਗਾ। ਸਟੱਫ ਬਹੁਤ ਜ਼ਿਆਦਾ ਵਧੀਆ ਹੈ, ਜਿਹੜਾ ਮਾਰਕੀਟ ਪ੍ਰਾਈਜ਼ ਆਪਾਂ 1200-1300 ਰੁਪਏ ਦੇ ਵਿੱਚ ਪਹਿਲਾਂ ਜਾ ਚੁੱਕੇ ਨੇ, ਭੈਣਾਂ ਨੂੰ ਦੱਸਣ ਦੀ ਨੀਡ ਹੀ ਨਹੀਂ ਹੈਗੀ। ਇੰਨਾ ਕੁ ਜ਼ਿਆਦਾ ਵਧੀਆ ਜਿਹੜਾ ਇਹਦਾ ਸਟੱਫ ਹੈਗਾ। ਆਪਾਂ ਕਿਸੇ ਬ੍ਰੈਂਡ ਦਾ ਹੋਰ ਨਾਮ ਨਹੀਂ ਲਵਾਂਗੇ, ਬਟ ਫਿਰ ਵੀ ਮੈਂ ਇਹੀ ਕਹੂੰਗੀ ਕਿ ਮੈਨੂੰ ਸਾਰੇ ਬ੍ਰੈਂਡ ਚੋਂ ਅੱਛਾ ਲੱਗਿਆ ਸੀ ਇਹਨਾਂ ਦਾ ਸਟੱਫ, ਤੇ ਇਸ ਲਈ ਮੈਂ ਦੁਬਾਰਾ ਤੋਂ ਰਿਪੀਟ ਕਰ ਚੁੱਕੀ ਹੈਗੀ। ਬਹੁਤ ਸੋਹਣਾ ਜਿਹੜਾ ਸਟੱਫ ਹੈਗਾ ਜੀ। ਲਓ ਜੀ, ਬੜੇ ਪਿਆਰੇ ਪਿਆਰੇ ਕਲਰ ਪ੍ਰਿੰਟ ਨੇ ਇਹਦੇ ਵਿੱਚ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ ਹੈਗਾ, 5 ਮੀਟਰ ਦੀ ਕੱਟ ਰਹੂਗੀ ਜੀ, ਤੇ ਉਹੀ ਤੁਸੀਂ ਚੂਜ਼ ਕਰ ਸਕਦੇ ਹੋ। ਤੇ ਆਪਣਾ ਨੰਬਰ ਹੈ ਜਿਹੜਾ 9253115036, ਜਿਹਦੇ ਉੱਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Milnaz cotton ਰਹੂਗੀ ਜੀ, ਰੰਗ rashiyan ਦੀ, ਪ੍ਰੋਪਰ ਪੂਰੀ ਕੰਨੀ ਦੇ ਉੱਤੇ ਲਿਖਿਆ ਹੋਇਆ ਆਊਗਾ। ਬੜੇ ਸੋਹਣੇ ਸੋਹਣੇ ਕਲਰ ਨੇ, ਬਹੁਤ ਸੋਹਣਾ ਸਟੱਫ ਹੈ, ਲਾਈਨਿੰਗ ਦੀ ਰਿਕੁਆਇਰਮੈਂਟ ਹੈ ਨਹੀਂ ਗੀ। ਤੁਸੀਂ ਹਜੇ ਵੀ ਗਰਮੀ ਬਹੁਤ ਹੈ, ਬਣਵਾ ਸਕਦੇ ਹੋ। ਤੁਸੀਂ ਨੈਕਸਟ ਟਾਈਮ ਦੇ ਲਈ ਵੀ ਇਹਨਾਂ ਨੂੰ ਸੇਵ ਕਰਕੇ ਰੱਖ ਸਕਦੇ ਹੋ, ਕਿਉਂਕਿ ਹਾਫ ਰੇਟ ਦੇ ਵਿੱਚ ਤੁਹਾਨੂੰ ਸੂਟ ਮਿਲ ਰਹੇ ਨੇ। ਬਾਕੀ ਕੱਟ ਪੀਸ ਕਿੱਥੇ ਕੋਈ 3 ਮੀਟਰ ਦਾ, ਕੋਈ 4 ਦਾ, ਇਸ ਅਕੋਰਡਿੰਗ ਬਣਾਉਂਦੇ ਹੋ ਤਾਂ ਇਹ ਤੁਹਾਨੂੰ ਪੂਰਾ ਪ੍ਰੋਪਰ ਸੂਟ ਮਿਲ ਰਿਹਾ ਜੀ ਉਹੀ ਰੇਟ ਦੇ ਵਿੱਚ। ਲਓ ਜੀ, ਬੜਾ ਸੋਹਣਾ ਕਲਰ ਪ੍ਰਿੰਟ, ਬਹੁਤ ਸੋਹਣੇ ਸੋਹਣੇ ਕਲਰ ਪ੍ਰਿੰਟ ਹੈਗੇ ਨੇ ਜੀ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰਿਓ। 625 ਦਾ ਸੂਟ ਰਹੂਗਾ, ਸ਼ਿਪਿੰਗ ਆਪਣੀ ਐਕਸਟਰਾ ਰਹੂਗੀ ਜੀ ਕੱਟ ਪੀਸਾਂ ਦੀ। ਕੱਟ ਪੀਸਾਂ ਦੀ ਸ਼ਿਪਿੰਗ ਆਪਣੀ ਹਮੇਸ਼ਾ ਹੀ ਐਕਸਟਰਾ ਰਹਿੰਦੀ ਹੈ ਜੀ। ਬਾਕੀ ਜਿਹੜੇ ਸੂਟਾਂ ਦੇ ਵਿੱਚ ਹੁੰਦੀ ਆਪਾਂ ਬੋਲ ਦਿੰਨੇ ਆਂਗੇ। ਲਓ ਜੀ, ਬਹੁਤ ਸੋਹਣੇ ਕਲਰ ਨੇ। ਥੋੜ੍ਹਾ ਜਿਹਾ ਹੀ ਸਟਾਕ ਮਿਲਿਆ ਆਪਾਂ ਨੂੰ, ਤੇ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਆਂਗੀ, ਸਟਾਕ ਬਿਲਕੁਲ ਥੋੜ੍ਹਾ ਜਿਹਾ ਹੈਗਾ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਫਟਾਫਟ ਆਰਡਰ ਪਲੇਸ ਕਰਿਓ। Milnaz cotton by Rang Rashiya, 125 ਰੁਪਏ ਪਰ ਮੀਟਰ। Thank you.